Kabaddi ਪੈ ਰਹੀ ਹੈ ਦਬੁਰਜੀ ਵਾਲਾ, ਇਹ ਮਾਝੇ ਤੋਂ ਆਇਆ ਹੈ, ਅੰਬਰਸਰੀਆ ਕਦੇ ਕਬੱਡੀ ਪਾ ਰਿਹਾ ਹੈ। ਲੈ ਵੀ ਜੱਸ, ਆਓ ਦੇਖ ਇੱਕੀ ਸੌ ਦਾ ਲੱਗਦਾ, ਆਓ ਦੇਖ ਇੱਕੀ ਸੌ ਦਾ, ਥਾੜ ਥਾੜ ਜੱਫੇ ਲੱਗਦੇ ਐ, ਆਓ ਥਾੜ ਥਾੜ ਜੱਫੇ ਲੱਗਦੇ ਐ। ਉਧਰ ਜਿਹੜਾ ਨੰਬਰ ਹੋਲਡ ਸੀ ਉਹ ਜਾਫੀਆਂ ਦਾ, ਦਿੜਬੇ ਵਾਲਿਆਂ ਦਾ, ਨੋਟ ਕਰ ਲਿਓ ਜੀ। ਤੇ ਧੰਨਵਾਦ ਹੈ ਬਾਈ ਰਿਕੂ ਸਮਰਾ।
ਰਾਜਪੁਰੇ ਵਾਲੇ ਨੇ ਐਲਾਨ ਕਰਾਇਆ ਮੇਰੇ ਵੀਰੋ। ਆ ਗਿਆ ਸੁਨੀਲ ਬੱਬੂ ਖੰਨਾ ਜੀ ਮੇਰੇ ਵਾਲੇ ਮਾਈਕ ਤੇ ਆ ਜਾਣਗੇ।
ਲਓ ਲਓ ਸਾਹਮਣੇ ਇੱਕੀ ਸੌ ਦਾ ਫੇਰ ਦੂਜਾ ਲਾਤਿਆ। ਜੱਸ ਕੈਨੇਡਾ ਨੇ ਐਲਾਨ ਕਰਾਇਆ ਵੀ ਇੱਕੀ ਇੱਕੀ ਸੌ ਜੱਫਿਆਂ ਦਾ ਹੋਵੇਗਾ ਚਿਰਾਗਦੀਨ ਦਿਆਂ ਦਾ। ਉਧਰ ਮਨੂ ਆਸਟ੍ਰੇਲੀਆ ਵੱਲੋਂ ਤਿੰਨ ਕਬੱਡੀਆਂ ਬਨੀ ਸਮਾਣੇ ਦੀਆਂ ਇੱਕੀ ਸੌ ਦੀਆਂ।
ਇੱਕੀ ਸੌ।
ਹਰਪ੍ਰੀਤ ਗੱਗੂ ਕੈਨੇਡਾ ਵੱਲੋਂ ਦੂਜਾ ਪ੍ਰਾਈਜ਼ ਦਿੱਤਾ ਜਾਣਾ ਹੈ। ਦੂਜਾ ਪ੍ਰਾਈਜ਼ ਜਿਹੜਾ ਹੈ ਉਹ ਇਕਹੱਤਰ ਪਚੱਤਰ ਹਜ਼ਾਰ ਦਿੱਤਾ ਜਾਵੇਗਾ। ਇੱਕ ਗੱਗੂ ਕਹਿੰਦੇ ਕਬੱਡੀ ਪਲੇਅਰ ਦੌਣ ਕਲਾ ਵਾਲਾ, ਉਹ ਕੈਨੇਡਾ ਦੇ ਵਿੱਚ ਵਸਦਾ ਹੈ, ਉਹ ਵੀ ਲਾਈਵ ਦੇਖਦਾ ਹੋਣਾ। ਤੇ ਦੂਜੇ ਪਾਸੇ ਮੇਰੇ ਮਿੱਤਰੋ
ਓ ਕਹਿੰਦੇ ਚਿਰਾਗ ਚਿਰਾਗ ਚਿਰਾਗ, ਉਹ ਕਹਿੰਦੇ ਕੱਲਾ ਹੂ ਦਾ ਵਾਜਾ ਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਚਿਰਾਗ ਨੇ ਕਹਿੰਦੇ ਲਾ ਕੇ ਜੱਫਾ ਬੱਲੇ ਬੱਲੇ ਕਰਾਤੀ ਹੈ। ਬਹੁਤ ਟੌਪ ਦਾ ਮੈਚ ਅੱਜ ਦੌਣ ਕਲਾਂ ਦੇ ਮੇਲੇ ਦਾ ਕਹਿੰਦੇ ਚੱਲਦੀ ਪਾਉਣ।
ਸੁਨੀਲ ਕਬੱਡੀ ਪਾ ਰਿਹਾ, ਸੁਨੀਲ ਦੀ ਕਬੱਡੀ ਪੈ ਰਹੀ ਹੈ। ਅੱਜ ਕੌਣ ਫੋੜ ਜਿੱਤ ਕੇ ਜਾਵੇਗਾ, ਇਹ ਸਮੇਂ ਦੀਆਂ ਗੱਲਾਂ ਹੋਣਗੀਆਂ। ਇਹ ਚਿਰਾਗਦੀਨ ਹੈ, ਮਈਆਂ ਵਾਲਾ ਪਿੰਡ ਹੈ ਮੇਰੇ ਮਿੱਤਰੋ। ਓਏ ਜੱਫਾ, ਆਓ ਦੇਖੋ ਜੱਫਾ, ਬੋਲੇ ਸੋ ਨਿਹਾਲ।
ਹਾਂ, ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਲੈ ਵੀ ਬੱਬੂ ਬਾਈ ਦੱਸੀਏ ਦਰਸ਼ਕਾਂ ਨੂੰ ਵੀ ਬੱਬੂ ਵੀਰੇ ਦੀਪ ਦੌਰ ਜੀ ਦੀ ਮਾਇਆ ਬੋਲੀ ਹੋਈ ਨਹੀਂ ਕੋਈ ਰੇਡਾਂ ਜੱਫਿਆਂ ਦੀ, ਉਹ ਦੱਸਿਓ ਜੀ।
ਓਕੇ, ਹਾਂ, ਆਪਾਂ ਪਹਿਲਾਂ ਆ ਜਾਵੇ ਵੀਰ, ਆਪਾਂ ਕਲੀਅਰ ਕਰਾਂਗੇ ਸਾਰਾ ਕੁਝ।
ਹਾਂਜੀ ਉਧਰ
ਪਹਿਲਾਂ ਰਿਜ਼ਲਟ ਬੋਲ ਦਿਓ ਜੀ ਸੰਗਤ ਨੂੰ, ਆਪਾਂ ਦੱਸ ਦਈਏ ਰਿਜ਼ਲਟ ਕੀ ਹੈ।
ਹਾਂਜੀ ਉਧਰ ਸੰਗਤ ਨੂੰ ਸੱਦੇ ਆ ਜੀ ਛੇ ਸੱਤ।
ਇੱਕ ਇੱਕ ਮਿੰਟ ਲੈਣਾ ਵੀਰੇ।
ਲਖਵੀਰ ਜੀ ਇੱਕ ਮਿੰਟ, ਰਿਜ਼ਲਟ ਬੋਲ ਦੇਣ ਦਿਓ।
ਹਾਂ ਹਾਂ, ਮੇਰਾ ਭਰਾ ਬਣ ਕੇ ਵੀਰੇ, ਨੰਬਰਾਂ ਵਾਲੇ ਨੂੰ ਕੋਈ ਨਾ ਇੰਨਾ ਜ਼ਿਆਦਾ ਉਲਝਾਓ। ਇੱਕ ਦੋ ਮਿੰਟ ਲੈਣੇ ਆ ਤੁਹਾਡੇ। ਹੁਣੇ ਦੱਸ ਰਿਹਾ ਸਾਡਾ ਵੀਰ ਵੀ ਕੌਣ ਬੈਸਟ ਹੈ ਜਾਂ ਕਿਹੜੀ ਟੀਮ ਕਿਹਦੇ ਕਿੰਨੇ ਕਿੰਨੇ ਨੰਬਰ ਹੈ।
ਬਾਜੀ ਫਿਰ ਦਰਸ਼ਕ ਵੀ ਜਾ ਰਹੇ ਆ, ਦਰਸ਼ਕਾਂ ਦੀ ਜਾਣਕਾਰੀ ਦੇ ਲਈ ਜਿਹੜੀ ਛੇ ਸੱਤ ਦਸੰਬਰ ਹੈ, ਪਿੰਡ ਮਲੋਏ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ ਹੈ, ਜਿੱਥੇ ਸੋਨੀ ਬਾਈ ਅਤੇ ਸੋ ਕਬੱਡੀ ਦੇ ਪ੍ਰਸਿੱਧ ਬੁਲਾਰੇ ਸੋ ਰਜੇਸ਼ ਧੀਮਾਨ ਜੀ।
ਆ ਤਾਂ ਕਹਿੰਦੇ ਗੱਗੀ ਦੀ ਗੱਲ ਜਮਾਂ ਹੀ ਸੱਚੀ ਹੋ ਗਈ ਕਿਸਾਨ ਸਟੀਲ ਵਾਲੇ ਦੇ। ਤੇ ਕਹਿੰਦੇ ਚਿਰਾਗ ਦੀਨ ਆ, ਕਹਿੰਦੇ ਮਈਆਂ ਵਾਲਾ ਪਿੰਡ ਆ ਚਿਰਾਗ ਦਾ। ਲੈ ਵੀ ਅਮਨ, ਕਿੰਨੇ ਟੱਚ? ਸੱਤ, ਸੱਤ ਟੱਚ ਤੇ ਜਿਹੜੇ ਕਹਿੰਦੇ ਚਾਰ ਜੱਫੇ ਲਾ ਕੇ ਚਿਰਾਗਦੀਨ ਬੈਸਟ ਜਾਫੀ। ਇੱਕ ਵਾਰੀ ਤਾੜੀਆਂ ਮਾਰ ਦੋ ਦੇਣਗੇ ਤਿੰਨੋਂ ਪਲੇਅਰਾਂ ਦੇ ਲਈ।
ਤਾੜੀਆਂ ਜ਼ੋਰਦਾਰ ਚਿਰਾਗਦੀਨ।
ਫੋਰ ਟਰੈਕਟਰ, ਫੋਰ ਟਰੈਕਟਰ।
ਉਹ ਵੀ ਆ ਮੇਰੀ ਮਾਂ ਦੀਆਂ ਦੁਆਵਾਂ ਕਰਕੇ ਆ ਤੇ ਮੇਰੇ ਪਿੰਡ ਵਾਲਿਆਂ ਦੀਆਂ ਤੇ ਬਾਬੇ ਦੁਨੀ ਚੰਦ ਦੀਆਂ ਦੁਆਵਾਂ, ਆਪਣੇ ਬਾਬੇ ਨੂੰ ਬਹੁਤ ਮੰਨਦੇ ਆ। ਤੇ ਵੀ ਅੱਜ ਮੈਂ ਜੋ ਵੀ ਆ ਮੇਰੀ ਮਾਂ ਦੀਆਂ ਦੁਆਵਾਂ ਕਰਕੇ ਆ ਵੀ ਮੇਰੀ ਮਾਂ ਹਮੇਸ਼ਾ ਮੇਰੇ ਨਾਲ ਰਹਿੰਦੀ ਗਰਾਊਂਡ ਦੇ ਵਿੱਚ ਵੀ। ਠੀਕ ਹੈ।
ਹੈਪੀ ਦੇ ਬੱਬੂ ਦਾ ਵੀ ਧੰਨਵਾਦ ਆ, ਮਈਆਂ ਵਾਲੇ ਵਾਲੇ ਦਾ, ਸਲਾਮਦੀਨ, ਚਿਰਾਗਦੀਨ ਤੇ ਨਿਆਜ਼ਦੀਨ, ਇਹ ਤਿੰਨ ਕਹਿੰਦੇ ਕਜਨ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਾਰੀ ਸੰਗਤ ਦਾ ਧੰਨਵਾਦ ਮੇਰੇ ਬੋਲਦੇ ਤੋਂ।